ਜੇ ਸਿਆਸੀ ਫਿਜ਼ਾ ਬਦਲੀ ਹੈ, ਖਾਸ ਕਰਕੇ ਦੇਸ਼ ਦੀ ਬਦਲੀ ਹੈ, ਤੇ ਸ਼ੁਰੂਆਤ ਪੰਜਾਬ ਤੋਂ ਕਰਾਂਗੇ, ਤੇ ਪੰਜਾਬ ਦੇ ਵਿੱਚ ਕਿਸਾਨਾਂ ਦਾ ਜਿਹੜਾ ਰੋਲ ਕਿੰਨਾ ਕੁ ਮੰਨਦੇ ਹੋ?
ਕਿਸਾਨਾਂ ਦਾ ਬਹੁਤ ਅਹਿਮ ਰੋਲ ਆ। ਜਿਹੜਾ ਪੰਜਾਬ ਆ, ਉਹ ਕਿਸਾਨੀ ਮਤਲਬ ਆਧਾਰਿਤ ਜਿਹੜਾ ਸੂਬਾ ਹੈਗਾ, ਜਿੱਥੇ ਹਰ ਗੱਲ ਕਿਸਾਨਾਂ ਤੋਂ ਚੱਲਦੀ ਹੈ, ਕਿਸਾਨਾਂ 'ਤੇ ਖਤਮ ਹੁੰਦੀ ਹੈ। ਇਸ ਕਿਸਮ ਦੀ ਉਹਨਾਂ ਦੀ ਫੀਲਿੰਗ ਆ ਕਿ ਅਸੀਂ ਕੋਈ ਕਿਸੇ ਦੇ ਅੱਗੇ ਸਿਰ ਨਹੀਂ ਝੁਕਾਉਣਾ।
ਗੱਲ ਕਿਸਾਨਾਂ ਦੀ ਕੀਤੀ ਜਾਵੇ, ਕਿਸਾਨ ਅੱਜ ਵੀ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ, ਕੀ ਹੱਲ ਹੋ ਸਕਦਾ ਹੈ?
ਨਹੀਂ, ਮੈਂ ਉਹੀ ਹਾਂ ਨਹੀਂ
ਕੀ ਉਹਨਾਂ ਨੂੰ ਕੋਈ ਉਮੀਦ ਹੈ ਕੋਈ ਬਾਰਡਰ ਹਟਣਗੇ, ਦਿੱਲੀ ਵੱਲ ਨੂੰ ਜਾਣਗੇ? ਕੋਈ ਉਹਨਾਂ ਦੇ ਜਿਹੜੇ ਮਸਲੇ ਨੇ, ਜਿਹੜੀ ਐਮਐਸਪੀ ਨੂੰ ਲੈ ਕੇ ਵੱਡੀ ਗੱਲ ਹੈ, ਲਖੀਮਪੁਰ ਖੀਰੀ ਨੂੰ ਲੈ ਕੇ ਵੱਡੀ ਗੱਲ ਹੈ, ਪਰਚੇ ਹੈ, ਕੀ ਉਹਨਾਂ ਦੇ ਉੱਤੇ ਕੋਈ ਨਾ ਕੋਈ ਬੈਕਬੋਨਸ ਹੋ ਸਕਦਾ ਜਾਂ ਇਹ ਰੈਗੂਲਰ ਹੀ ਰਹੇਗਾ?
ਹਾਂਜੀ
ਕਿਸਾਨਾਂ ਨੂੰ ਕੋਈ ਰਾਹਤ ਹੈ ਇਹ ਸਭ ਕੁਝ ਚੇਂਜ ਹੋਣ ਦੇ ਨਾਲ?
ਨਹੀਂ, ਡੈਫੀਨਿਟ ਕਿ ਜਿਹੜੀ RSS ਆ, ਉਹ ਵੀ ਮੋਦੀ ਨਾਲ ਟੁੱਟ ਚੁੱਕੀ ਹੈ। ਮੋਦੀ ਇਸ ਵੇਲੇ ਅੰਡਰ ਸਟ੍ਰੈਸ ਹੈ।
ਜੇਕਰ ਗੱਲ ਕੀਤੀ ਜਾਏ, ਜਿਹੜਾ ਨਾਇਡੂ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਉਹ ਫੈਡਰਲ ਸਟਰਕਚਰ ਨੂੰ ਮਜ਼ਬੂਤ ਕਰਨ ਦਾ ਬਿਆਨ ਹੈ, ਤੇ ਦੂਜੀ ਗੱਲ ਇਹ ਵੀ ਹੈ ਕਿ ਨਿਤਿਸ਼ ਕੁਮਾਰ ਦੇ ਵੱਲੋਂ ਵੀ ਜਿਸ ਤਰ੍ਹਾਂ ਕੱਲ੍ਹ ਕਿਹਾ ਗਿਆ ਸੀ ਕਿ ਸਰਕਾਰ ਬਣੇਗੀ, ਪਰ ਕਿਹਦੀ ਬਣੇਗੀ ਇਹਦੇ ਤੇ ਅਜੇ ਸਵਾਲੀਆ ਚਿੰਨ੍ਹ ਜ਼ਰੂਰ ਹੈ। ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਸਮੇਂ ਦੇਸ਼ ਦੀ ਜੋ ਸਿਆਸੀ ਹਵਾ ਹੈ ਉਹ ਬਿਲਕੁਲ ਬਦਲ ਚੁੱਕੀ ਹੈ। ਇੱਕ ਤਰੀਕੇ ਦੇ ਨਾਲ ਜਿਸ ਤਰ੍ਹਾਂ ਦੇ ਦਾਅਵੇ ਠੋਕੇ ਜਾ ਰਹੇ ਸਨ, ਉਹ ਕਿਤੇ ਨਾ ਕਿਤੇ ਉਹਨਾਂ ਦੇ ਉੱਤੇ ਫੁੱਲ ਸਟਾਪ ਜ਼ਰੂਰ ਲੱਗਿਆ, ਤੇ ਇਹ ਸਭ ਦੇ ਪਿੱਛੇ ਜੋ ਵੱਡਾ ਕਾਰਨ ਮੰਨਿਆ ਜਾ ਰਿਹਾ ਉਹ ਕਿਤੇ ਨਾ ਕਿਤੇ ਕਿਸਾਨਾਂ ਨੂੰ ਵੀ ਮੰਨਿਆ ਜਾ ਰਿਹਾ। ਖਾਸ ਕਰਕੇ ਜੇ ਗੱਲ ਕੀਤੀ ਜਾਵੇ ਪੰਜਾਬ ਦੀ ਸਿਆਸਤ ਦੀ, ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਕਿਸਾਨਾਂ ਨੇ ਅਹਿਮ ਰੋਲ ਨਿਭਾਇਆ, ਤੇ ਇਸ ਸਭ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ ਮੌਜੂਦ ਨੇ। ਉਹਨਾਂ ਤੋਂ ਜਾਣਾਂਗੇ ਕਿ ਜਿਹੜੀ ਸਿਆਸੀ ਹਵਾ ਬਦਲੀ ਹੈ, ਜੋ ਪੰਜਾਬ ਦੇ ਹਾਲਾਤ ਚੇਂਜ ਹੋਏ ਨੇ, ਪੰਜਾਬ ਦੇ ਵਿੱਚ ਜੋ ਵੱਡਾ ਕੱਦ ਕਹੇ ਜਾਣ ਵਾਲੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਨੂੰ ਢਾਹ ਲੱਗੀ ਹੈ, ਤੇ ਉਸ ਦੇ ਪਿੱਛੇ ਜੋ ਕਿਸਾਨ ਨੇ ਉਹਨਾਂ ਦੀ ਜਿਹੜੀ ਰਣਨੀਤੀ ਹੈ ਉਹ ਕਿੰਨੀ ਕੁ ਜ਼ਬਰਦਸਤ ਰਹੀ ਹੈ। ਸੋ ਸਭ ਤੋਂ ਪਹਿਲਾਂ ਗੁਰਦਰਸ਼ਨ ਸਿੰਘ ਢਿੱਲੋਂ ਜੀ, Sky News Punjab ਟੀਵੀ ਤੇ ਤੁਹਾਡਾ ਸਵਾਗਤ ਹੈ।
ਮਿਹਰਬਾਨੀ ਜੀ। ਸਕਾਈ ਨਿਊਜ਼ ਟੀਵੀ ਨੂੰ ਮੇਰੇ ਕੰਨੀਓਂ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਢਿੱਲੋਂ ਸਾਹਿਬ, ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਹੈ ਕਿ ਜੇ ਸਿਆਸੀ ਫਿਜ਼ਾ ਬਦਲੀ ਹੈ, ਖਾਸ ਕਰਕੇ ਦੇਸ਼ ਦੀ ਬਦਲੀ ਹੈ, ਤੇ ਸ਼ੁਰੂਆਤ ਪੰਜਾਬ ਤੋਂ ਕਰਾਂਗੇ, ਤੇ ਪੰਜਾਬ ਦੇ ਵਿੱਚ ਕਿਸਾਨਾਂ ਦਾ ਜਿਹੜਾ ਰੋਲ ਕਿੰਨਾ ਕੁ ਮੰਨਦੇ ਹੋ, ਕਿੰਨਾ ਕੁ ਅਹਿਮ ਰੋਲ ਰਿਹਾ, ਖਾਸ ਕਰਕੇ ਬੀਜੇਪੀ ਨੂੰ ਲੈ ਕੇ, ਅਕਾਲੀ ਦਲ ਨੂੰ ਲੈ ਕੇ ਤੇ ਮੌਜੂਦਾ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਨੂੰ ਲੈ ਕੇ?
ਹਾਂਜੀ ਹਾਂਜੀ, ਦੇਖੋ, ਕਿਸਾਨਾਂ ਦਾ ਬਹੁਤ ਅਹਿਮ ਰੋਲ ਆ। ਜਿਹੜਾ ਪੰਜਾਬ ਆ, ਉਹ ਕਿਸਾਨੀ ਮਤਲਬ ਆਧਾਰਿਤ ਜਿਹੜਾ ਸੂਬਾ ਹੈਗਾ, ਜਿੱਥੇ ਹਰ ਗੱਲ ਕਿਸਾਨਾਂ ਤੋਂ ਚੱਲਦੀ ਹੈ, ਕਿਸਾਨਾਂ 'ਤੇ ਖਤਮ ਹੁੰਦੀ ਹੈ। ਚਾਹੇ ਕੋਈ ਪ੍ਰੋਡਕਸ਼ਨ ਦੀ ਗੱਲ ਕਹੀਏ, ਚਾਹੇ ਅਸੀਂ ਇਕੋਨਮੀ ਦੀ ਗੱਲ ਕਹੀਏ, ਚਾਹੇ ਜਿਹੜੀ ਇੱਕ ਵਿਰਾਈਲ ਕਮਿਊਨਿਟੀ ਹੈ, ਸਟਰੋਂਗ ਕਮਿਊਨਿਟੀ ਹੈ, ਕਿਸਾਨ ਆ ਜਿਹੜੇ, ਔਰ ਉਹ ਆਪਣੀ ਮਤਲਬ ਇਸ ਕਿਸਮ ਦੀ ਉਹਨਾਂ ਦੀ ਫੀਲਿੰਗ ਆ ਕਿ ਅਸੀਂ ਕੋਈ ਕਿਸੇ ਦੇ ਅੱਗੇ ਸਿਰ ਨਹੀਂ ਝੁਕਾਉਣਾ।
ਅਸੀਂ ਬਹੁਤ ਜਾਇਜ਼ ਗੱਲ ਕਰਨੀ ਹੈ, ਜਿਹੜੀਆਂ ਸਾਡੀਆਂ ਜਾਇਜ਼ ਡਿਮਾਂਡਸ ਹੈਗੀਆਂ ਉਹ ਅਸੀਂ ਫੁੱਲਫਿਲ ਕਰਾਉਣੀਆਂ ਸਰਕਾਰ ਤੋਂ, ਔਰ ਕਰਾਉਣੀਆਂ ਬਹੁਤ ਹੀ ਪੀਸਫੁਲ ਨਾਨ ਵਾਇਲੈਂਟ ਐਜੀਟੇਸ਼ਨ ਕਰਕੇ, ਜਿਹੜਾ ਕਿ ਉਹਨਾਂ ਦਾ ਵਿਧਾਨਿਕ ਰਾਈਟ ਹੈਗਾ, ਜਿਹੜਾ ਉਹ ਕਰਦੇ ਰਹੇ ਆ। ਪਿਛਲੇ ਜਿਹੜੇ ਜੋ ਵੀ ਅੰਦੋਲਨ ਹੋਇਆ ਕਿਸਾਨਾਂ ਦਾ, ਉਸ ਨੇ ਦੁਨੀਆ ਦੇ ਵਿੱਚ ਆਪਣਾ ਪ੍ਰਭਾਵ ਛੱਡਿਆ। ਇਹ ਅੰਦੋਲਨ ਜਿਹੜੇ ਹੋਏ ਆ, ਇਹ ਇਕੱਲੇ ਪੰਜਾਬ 'ਚ ਨਹੀਂ ਹੋਏ, ਹਿੰਦੁਸਤਾਨ ਦੇ ਦੂਜੇ ਹਰਿਆਣੇ ਵਿੱਚ ਵੀ ਹੋਏ ਆ, ਇਸੇ ਰਾਜਸਥਾਨ 'ਚ ਵੀ ਹੋਏ ਆ, ਵੈਸਟਰਨ ਯੂਪੀ 'ਚ ਵੀ ਹੋਏ ਆ, ਹੋਰ ਜਗ੍ਹਾ ਵੀ ਹੋਏ। ਪਰ ਉੱਥੇ ਜਿਹੜੇ ਦੂਸਰੇ ਉਸ ਤੋਂ ਇਲਾਵਾ ਜਿਹੜੀਆਂ ਜਗ੍ਹਾ ਹਿੰਦੁਸਤਾਨ ਦੇ ਵਿੱਚ, ਉੱਥੇ ਕਿਸਾਨਾਂ ਨੂੰ ਵਿਚਾਰਿਆਂ ਨੂੰ ਕੁਚਲ ਦਿੱਤਾ ਜਾਂਦਾ, ਕਿਉਂਕਿ ਉਹਨਾਂ 'ਚ ਇਸ ਕਿਸਮ ਦਾ ਪੋਟੈਂਸ਼ੀਅਲ ਨਹੀਂ ਹੈ ਜਿਸ ਕਿਸਮ ਦਾ ਪੰਜਾਬ ਦੇ ਕਿਸਾਨਾਂ, ਹਰਿਆਣੇ ਦੇ ਕਿਸਾਨਾਂ ਅਤੇ ਵੈਸਟਰਨ ਯੂਪੀ ਦੇ ਜਾਂ ਰਾਜਸਥਾਨ ਦੇ ਕਿਸਾਨਾਂ ਵਿੱਚ ਹੋਵੇ। ਤੋ ਉਹ ਵਿਚਾਰੇ ਡਿਮੋਰਲਾਈਜ਼ ਹੋ ਜਾਂਦੇ ਆ। ਇੱਕ ਉਹਨਾਂ ਦਾ ਜਿਹੜਾ ਐਪੀਸੈਂਟਰ ਆ ਸਾਰੇ ਐਜੀਟੇਸ਼ਨ ਦਾ, ਕਿਸਾਨਾਂ ਦਾ, ਉਹ ਪੰਜਾਬ ਆ। ਤੋ ਇਸ ਐਜੀਟੇਸ਼ਨ ਨੇ ਕਈ ਮੁੱਦੇ ਮਤਲਬ ਅੱਗੇ ਲੈ ਕੇ ਆਏ ਆ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮਤਲਬ ਜਿਹੜਾ ਬੀਜੇਪੀ ਨੂੰ ਬਾਈਕਾਟ ਕੀਤਾ, ਬਹੁਤ ਇੰਪੋਰਟੈਂਟ ਚੀਜ਼ ਆ, ਬਹੁਤ ਸਿਗਨੀਫੀਕੈਂਟ ਚੀਜ਼ ਆ, ਔਰ ਇਸ ਦੀਆਂ ਬੜੀਆਂ ਇੰਪਲੀਕੇਸ਼ਨਸ ਹੈਗੀ, ਉਹ ਦੇਖ ਹੀ ਲਿਆ ਅਸੀਂ ਇਲੈਕਸ਼ਨ ਰਿਜ਼ਲਟਸ ਦੇ ਵਿੱਚ। ਤੋ ਹਲੇ ਵੀ ਅਪਰਚੁਨਿਟੀ ਹੈ ਕਿ ਆਪਣੇ ਆਪ ਨੂੰ ਸੰਭਾਲੇ, ਕਿਸੇ ਸਿਆਣੇ ਸੂਝਵਾਨ ਜਿਹੜੇ ਵਿਚਾਰਵਾਨ ਆ ਉਹ ਤੋਂ ਸਮਝੇ ਵੀ ਚੀਫ ਮਿਨਿਸਟਰ ਨੂੰ ਕਿਵੇਂ ਕੰਡਕਟ ਕਰਨਾ ਚਾਹੀਦਾ ਆਪਣੇ ਆਪ ਨੂੰ। ਚੀਫ ਮਿਨਿਸਟਰ ਕੋਈ ਮਖੌਲੀਆ ਨਹੀਂ ਹੈ। ਪੰਜਾਬ ਖੂਨੋਂ ਖੂਨ ਹੋਇਆ ਪਿਆ, ਪੰਜਾਬ ਦੇ ਵਿੱਚ ਬੜੇ ਸੀਰੀਅਸ ਮਸਲੇ ਆ, ਹਰ ਪਹਿਲੂ ਤੋਂ ਮਸਲਾ। ਦੇਖੋ ਡਰੱਗ ਦਾ ਕਿੰਨਾ ਮਸਲਾ ਹੈ, ਕਿੰਨਾ ਭਾਰੀ ਮਸਲਾ, ਉਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਵਾਨ ਬੱਚੇ ਵਿਚਾਰੇ, ਮਾਵਾਂ ਕਿਸ ਤਰੀਕੇ ਦੇ ਨਾਲ ਇਹ ਗੱਲ ਨੂੰ ਸਹਾਰ ਸਕਦੀਆਂ ਹੀ ਨਹੀਂ ਕਿ ਨੌਜਵਾਨ ਬੱਚਾ ਕਿਸ ਤਰੀਕੇ ਦੇ ਨਾਲ ਹੱਥਾਂ ਦੇ ਉੱਤੇ ਲੈ ਕੇ ਚਲਿਆ ਜਾਵੇ, ਦੁਨੀਆ ਨੂੰ ਛੱਡ ਜਾਵੇ। ਤੋ ਹਰ ਰੋਜ਼ਾਨਾ ਇੱਕ ਜਾਂ ਦੋ ਬੱਚੇ ਮਤਲਬ ਡਰੱਗ ਤੋਂ, ਤੂੰ ਡਰੱਗ ਨੂੰ ਸੀਰੀਅਸਲੀ ਲੈ। ਉਹ ਭਾਈ ਲੋਕ ਤਾਂ ਰੁਲੇ ਪਏ ਆ। ਹੁਣ ਜਿੰਨੀਆਂ ਮਾਵਾਂ ਦੇ ਪੁੱਤ ਚਲੇ ਗਏ, ਜਵਾਨ ਬੱਚੇ ਚਲੇ ਗਏ, ਤਾਂ ਉਹ ਮਤਲਬ ਕਿਸ ਤਰੀਕੇ ਨਾਲ ਤੇਰੇ ਜੋਕਸ ਨੂੰ ਐਪਰੀਸ਼ੀਏਟ ਕਰਨ।
ਢਿੱਲੋਂ ਸਾਹਿਬ, ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਡਰੱਗਸ ਨੂੰ ਲੈ ਕੇ ਕਿਤੇ ਨਾ ਕਿਤੇ ਪੰਜਾਬ ਨੂੰ ਸੁਹਿਰਦ ਹੋਣਾ ਜ਼ਰੂਰੀ ਹੈ, ਕਿਤੇ ਨਾ ਕਿਤੇ ਸਰਕਾਰਾਂ ਨੂੰ ਸ਼ੀਸ਼ਾ ਦਿਖਾ ਦਿੱਤਾ ਗਿਆ, ਪਰ ਗੱਲ ਕਿਸਾਨਾਂ ਦੀ ਕੀਤੀ ਜਾਵੇ, ਕਿਸਾਨ ਅੱਜ ਵੀ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ।
ਹਾਂ, ਨਹੀਂ ਮੈਂ ਉਹੀ, ਹਾਂ, ਨਹੀਂ,
ਕੀ ਹੱਲ ਹੋ ਸਕਦਾ ਹੈ? ਕੀ ਉਹਨਾਂ ਨੂੰ ਕੋਈ ਉਮੀਦ ਹੈ ਕੋਈ ਬਾਰਡਰ ਹਟਣਗੇ, ਦਿੱਲੀ ਵੱਲ ਨੂੰ ਜਾਣਗੇ? ਕੋਈ ਉਹਨਾਂ ਦੇ ਜਿਹੜੇ ਮਸਲੇ ਨੇ, ਜਿਹੜੀ ਐਮਐਸਪੀ ਨੂੰ ਲੈ ਕੇ ਵੱਡੀ ਗੱਲ ਹੈ, ਲਖੀਮਪੁਰ ਖੀਰੀ ਨੂੰ ਲੈ ਕੇ ਵੱਡੀ ਗੱਲ ਹੈ, ਪਰਚੇ ਹੈ, ਕੀ ਉਹਨਾਂ ਦੇ ਉੱਤੇ ਕੋਈ ਨਾ ਕੋਈ ਬੈਕਬੋਨਸ ਹੋ ਸਕਦਾ ਜਾਂ ਇਹ ਰੈਗੂਲਰ ਹੀ ਰਹੇਗਾ?
ਹਾਂਜੀ,
ਕਿਸਾਨਾਂ ਨੂੰ ਕੋਈ ਰਾਹਤ ਹੈ ਇਹ ਸਭ ਕੁਝ ਚੇਂਜ ਹੋਣ ਦੇ ਨਾਲ?
ਨਹੀਂ, ਦੇਖੋ, ਪੋਲਿਟਿਕਸ ਦੇ ਵਿੱਚ ਇੱਕ ਬਹੁਤ ਬੜਾ ਪਰਿਵਰਤਨ ਆਇਆ। ਮੋਦੀ ਸਾਹਿਬ ਮੈਜੋਰਿਟੀ ਤੋਂ ਮਾਈਨੋਰਿਟੀ ਗਵਰਨਮੈਂਟ 'ਚ ਆ ਗਏ ਆ। ਚਾਹੇ ਉਹਨਾਂ ਨੂੰ ਆਊਟਸਾਈਡ ਸਪੋਰਟ ਮਿਲੇਗੀ, ਤਾਂ ਉਸ ਸਪੋਰਟ ਦੇ ਵਿੱਚ ਵੀ ਉਹ ਉਸ ਕਿਸਮ ਦੀ ਮਨਮਾਨੀ ਨਹੀਂ ਕਰ ਸਕਦੇ ਜਿਸ ਕਿਸਮ ਦੀ ਉਹ ਪਹਿਲਾਂ ਕਰਦੇ ਸੀ।
ਅੱਜ ਉਹਨਾਂ ਦਾ ਸਾਰਾ ਮਤਲਬ ਜੋ ਵੀ ਢਾਂਚਾ ਸੀ, ਉਹ ਵੀ ਹਿੱਲ ਚੁੱਕਿਆ ਹਰ ਪਹਿਲੂ ਤੋਂ। ਔਰ ਖਾਸ ਤੌਰ 'ਤੇ ਯੂਪੀ ਦੇ ਵਿੱਚ ਜਿਹੜੀ ਬਹੁਤ ਵੱਡੀ ਹਾਰ ਹੋਈ ਆ, ਉਹ ਬਹੁਤ ਵੱਡਾ ਸੈਟਬੈਕ ਆ। ਔਰ ਇੱਕ ਇਸ ਕਿਸਮ ਦੀ ਵੀ ਇਨਫੋਰਮੇਸ਼ਨ ਆ ਰਹੀ ਹੈ ਕਿ ਜਿਹੜੀ ਆਰਐਸਐਸ ਆ, ਉਹ ਵੀ ਮੋਦੀ ਨਾਲ ਟੁੱਟ ਚੁੱਕੀ ਹੈ। ਮੋਦੀ ਇਸ ਵੇਲੇ ਅੰਡਰ ਸਟ੍ਰੈਸ ਹੈ ਔਰ ਉਸ ਦੇ ਉੱਤੇ ਅਟੈਕ। ਅੱਜ ਹੁਣ ਜਿਹੜੇ ਵੀ ਬੰਦੇ ਉਹਨੇ ਨਾਲ ਲਾਏ ਆ, ਚਾਹੇ ਰਵੀ ਕੀ ਉਹ
ਨਿਤਿਸ਼ ਨਾਇਡੂ ਤੇ ਨਿਤਿਸ਼।
ਨਾਇਡੂ ਤੇ ਹਾਂ ਨਿਤੀਸ਼ ਜੀ, ਉਹ ਦੋਨੇ ਆਪਣੀ ਕੀਮਤ ਮੰਗ ਰਹੇ ਆ। ਉਹ ਇਸ ਕਿਸਮ ਦੇ ਇਰਰਿਸਪੌਂਸਿਬਲ ਲੀਡਰ ਨਹੀਂ ਜਿਸ ਤਰ੍ਹਾਂ ਪੰਜਾਬ ਦੇ ਲੀਡਰ ਹੋਣ। ਪੰਜਾਬ ਦੇ ਲੀਡਰ ਤਾਂ ਆਪਣਾ ਆਪ ਗਵਾਉਂਦੇ ਆ। ਜਿਸ ਤਰੀਕੇ ਨਾਲ ਭਗਵੰਤ ਮਾਨ ਨੇ ਸਾਰਾ ਖਜ਼ਾਨਾ ਲੁਟਾਤਾ ਦਿੱਲੀ ਵਾਲਿਆਂ ਨੂੰ, ਸਾਰੀਆਂ ਜੋ ਰਿਸੋਰਸ ਸੀ, ਜੋ ਜੌਬ ਸੀ, ਜੋ ਗੱਲ ਸੀ, ਸਾਰੀ ਦੀ ਸਾਰੀ ਸਰੈਂਡਰ ਕਰ ਦਿੱਤੀ। ਉਹ ਜਿਹੜੇ ਲੀਡਰ ਆ, ਉਹ ਪਰਪੱਕ ਆ ਆਪਣੇ ਸੂਬੇ ਲਈ, ਆਪਣੇ ਲੋਕਾਂ ਲਈ, ਔਰ ਆਪਣੇ ਲੋਕਾਂ ਦੇ ਲਈ ਉਹ ਹਰ ਕੀਮਤ ਦੇ ਉੱਤੇ ਆਪਣਾ ਮਤਲਬ ਮੰਗ ਰਹੇ ਵੀ ਸਾਨੂੰ ਆਹ ਚੀਜ਼ ਦਿਓ, ਸਾਨੂੰ ਸਪੈਸ਼ਲ ਸਟੇਟਸ ਦਿਓ। ਤਾਂ ਜਿਹੜਾ ਹੈ ਨਾਇਡੂ, ਉਹਨੇ ਕਿਹਾ ਮੇਰੀ ਸਟੇਟ ਨੂੰ ਸਪੈਸ਼ਲ ਸਟੇਟਸ ਮਿਲਣਾ ਚਾਹੀਦਾ।
ਜੇਕਰ ਗੱਲ ਕੀਤੀ ਜਾਏ, ਜਿਹੜਾ ਨਾਇਡੂ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਉਹ ਫੈਡਰਲ ਸਟਰਕਚਰ ਨੂੰ ਮਜ਼ਬੂਤ ਕਰਨ ਦਾ ਬਿਆਨ ਹੈ, ਤੇ ਦੂਜੀ ਗੱਲ ਇਹ ਵੀ ਹੈ ਕਿ ਨਿਤਿਸ਼ ਕੁਮਾਰ ਦੇ ਵੱਲੋਂ ਵੀ ਜਿਸ ਤਰ੍ਹਾਂ ਕੱਲ੍ਹ ਕਿਹਾ ਗਿਆ ਸੀ ਕਿ ਸਰਕਾਰ ਬਣੇਗੀ, ਪਰ ਕਿਹਦੀ ਬਣੇਗੀ ਇਹਦੇ ਤੇ ਅਜੇ ਸਵਾਲੀਆ ਚਿੰਨ੍ਹ ਜ਼ਰੂਰ ਹੈ।
ਦੇਖੋ, ਗੱਲ ਬੜੀ ਸਿੰਪਲ ਆ। ਜਦੋਂ ਤੁਸੀਂ are asking for a pound of flesh, ਜਦੋਂ ਤੁਸੀਂ ਆਪਣੀ ਕੀਮਤ ਮੰਗ ਰਹੇ ਹੋ, ਇਹਦਾ ਮਤਲਬ ਕੀ ਹੈ? ਫੈਡਰਲ ਸਟੇਟਸ ਆ ਗਿਆ। ਸਟੇਟਾਂ ਇਹੀ ਹੈ ਨਾ, ਆਪਣਾ ਹੱਕ ਮੰਗ ਰਹੀਆਂ, ਆਪਣਾ ਹੱਕ ਲਈ ਉਹ ਲੜ ਰਹੀਆਂ, ਆਪਣੇ ਹੱਕ ਲਈ ਉਹ ਸਟਰਗਲ ਕਰ ਰਹੀਆਂ, ਆਪਣੇ ਹੱਕ ਲਈ ਪ੍ਰਾਈਮ ਮਿਨਿਸਟਰ ਨੂੰ ਕਹਿ ਰਹੀਆਂ ਸਾਨੂੰ ਆਹ ਚੀਜ਼ ਦੇ। ਇਹ ਬਹੁਤ ਵਧੀਆ ਗੱਲ ਹੈ, ਇਹ ਬਹੁਤ ਅੱਛਾ ਇੰਡੀਕੇਸ਼ਨ ਹੈ। ਔਰ ਇਸ ਦੇ ਨਾਲ ਮਤਲਬ ਮੁਲਕ ਦੇ ਵਿੱਚ ਜਿਹੜਾ ਫੈਡਰਲ ਸਟਰਕਚਰ ਹੈ, ਜੋ ਤੁਸੀਂ ਕਹਿ ਰਹੇ ਹੋ, ਉਹ ਆ ਚੁੱਕਿਆ ਆਲਰੇਡੀ। ਜਿਹਦੀਆਂ ਇਸੇ ਤਰੀਕੇ ਨਾਲ ਛੋਟੀ ਛੋਟੀ ਹੋਰ ਪਾਰਟੀਆਂ ਵੀ ਜਿਹੜੀਆਂ ਮਿਲਾਈਆਂ, ਉਹ ਵੀ ਆਪਣੀ ਕੀਮਤ ਮੰਗ ਰਹੀ। ਈਵਨ ਇੱਕ ਵੋਟ ਵਾਲਾ ਵੀ, ਉਹ ਵੀ ਇੱਕ ਜਿਹਦੀ ਸੀਟ ਆ, ਉਹ ਵੀ ਕਹਿ ਰਿਹਾ ਮੈਨੂੰ ਮਿਨਿਸਟਰ ਬਣਾਓ। ਸਮਝੇ ਨਹੀਂ? ਆਪਣੇ ਮੈਂ ਇੰਟਰਸਟ ਆਪਣੀ ਪਾਰਟੀ ਦੇ, ਆਪਣੇ ਲੋਕਾਂ ਦੇ ਵਾਚ ਕਰਨੇ ਆ, ਮੈਂ ਉਹਨਾਂ ਨੂੰ ਕੰਟਰੀਬਿਊਟ ਕਰਨਾ। ਤੋ ਇਸ ਕਰਕੇ, ਕਿਉਂਕਿ ਉਹ ਮੈਨੂੰ ਸਵਾਲ ਪੁੱਛਣਗੇ ਵੀ ਤੂੰ ਮੋਦੀ ਨਾਲ ਕਿਉਂ ਰਲਿਆ ਭਾਈ, ਕੀ ਲੈ ਕੇ ਆਇਆ ਸਾਡੇ ਲਈ? ਜਿਨ੍ਹਾਂ ਨੇ ਉਹਨੂੰ ਵੋਟ ਬੈਂਕ, ਜਿਹੜਾ ਉਹਦਾ ਵੋਟ ਬੈਂਕ ਹੈ, ਚਾਹੇ ਇੱਕ ਵਾਲਾ ਹੋਵੇ, ਦੋ ਵਾਲਾ ਹੋਵੇ, ਚਾਰ ਵਾਲਾ ਹੋਵੇ, ਪੰਜ ਵਾਲਾ, ਛੇ ਵਾਲਾ, ਜੋ ਵੀ ਹੈ। ਅੱਜ ਇੱਕ ਇੱਕ ਮੈਂਬਰ ਪਾਰਲੀਮੈਂਟ ਦੀ ਜਿਹੜੀ ਹੈ ਮਤਲਬ ਉਹਨੂੰ ਅਹਿਸਾਸ ਹੋ ਚੁੱਕਿਆ ਕਿ ਮੇਰੀ ਇੰਪੋਰਟੈਂਸ ਹੈ, ਮੈਨੂੰ ਇਸ ਤਰੀਕੇ ਨਾਲ ਟਰੀਟ ਨਹੀਂ ਕੀਤਾ ਜਾ ਸਕਦਾ ਜਿਸ ਤਰ੍ਹਾਂ ਪਹਿਲਾਂ ਮੋਦੀ ਕਰਦਾ ਸੀ।
ਜਿਸ ਤਰ੍ਹਾਂ ਵਿਰੋਧੀ ਪਾਰਟੀਆਂ ਦੇ ਵੱਲੋਂ ਪ੍ਰਚਾਰਿਆ ਗਿਆ ਸੀ ਕਿ ਜੇਕਰ ਨਰਿੰਦਰ ਮੋਦੀ ਦੁਬਾਰਾ ਮੈਜੋਰਿਟੀ 'ਚ ਆ ਜਾਂਦੇ ਨੇ, 400 ਪਾਰ ਦਾ ਜਿਹੜਾ ਨਾਅਰਾ ਸੀ ਉਹ ਕਲੀਅਰ ਹੋ ਜਾਂਦਾ, ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਜਿਹੜਾ ਕਨਸਟੀਟਿਊਸ਼ਨ ਹੈ ਉਹ ਵੀ ਬ੍ਰੇਕ ਹੋ ਸਕਦਾ। ਕਿ ਤੁਸੀਂ ਇਹ ਗੱਲ ਨੂੰ ਮਹਿਸੂਸ ਕਰਦੇ ਹੋ ਕਿ ਜਿਹੜਾ ਕਿਸਾਨਾਂ ਦੇ ਵੱਲੋਂ ਜਿਹੜਾ ਇੱਕ ਪੈੜ ਪਾਈ ਗਈ ਸੀ, ਇੱਕ ਪਗਡੰਡੀ ਬਣਾਈ ਗਈ ਸੀ, ਉਹ ਇਹ ਸਭ ਨੂੰ ਰੋਕਣ ਦੇ ਲਈ ਕਾਮਯਾਬ ਹੋਈ ਹੈ?
ਦੇਖੋ, ਕਿਸਾਨਾਂ ਦਾ ਇਤਿਹਾਸਿਕ ਰੋਲ ਹੈ, ਬਹੁਤ ਵੱਡਾ ਇਤਿਹਾਸਿਕ ਰੋਲ। ਸਾਰੀ ਦੁਨੀਆ ਦੇ ਇਤਿਹਾਸ ਦੇ ਵਿੱਚ ਅੱਜ ਇਹੀ ਪੰਜਾਬ ਜਾਂ ਹਿੰਦੁਸਤਾਨ 'ਚ ਨਹੀਂ, ਈਵਨ ਤੁਸੀਂ ਦੇਖੋ ਫਰਾਂਸ ਦੇ ਵਿੱਚ ਕੀ ਹੋਇਆ। ਕਿਸਾਨਾਂ ਨੇ ਆਪਣੇ ਬਹੁਤ ਵੱਡੇ ਵੱਡੇ ਟਰੈਕਟਰ ਰੇਤ ਨਾਲ ਭਰ ਲਏ, ਰੇਤ ਨਾਲ ਭਰ ਕੇ ਪੈਰਿਸ ਦੀਆਂ ਜਿਹੜੀਆਂ ਦੁਕਾਨਾਂ 'ਤੇ ਖੰਡਾ ਤੇ। ਤਾਂ ਉੱਥੇ ਉਸ ਕਿਸਮ ਦੀ ਮਤਲਬ ਜਿਸ ਜਿਸ ਬਰਬਰਤਾ ਨਹੀਂ ਕੀਤੀ ਗਈ ਕਿਸਾਨਾਂ ਦੇ ਨਾਲ ਜਿਸ ਤਰ੍ਹਾਂ ਹਿੰਦੁਸਤਾਨ 'ਚ ਕੀਤੀ ਗਈ। ਕਿੱਲ ਗੱਡ ਤੇ ਕਿੰਨੀਆਂ ਖਾਈਆਂ ਪੱਟਤੀਆਂ, ਉਹਨਾਂ 'ਤੇ ਗੋਲੀਆਂ ਚਲਾਈਆਂ। ਵਿਚਾਰਾ ਸ਼ੁਭਕਰਨ ਜਿਹੜਾ ਬੱਚਾ ਸੀ, ਉਸ ਨੂੰ ਤੁਸੀਂ ਕੀ ਉਸ ਨੂੰ ਗੋਲੀ ਨਾਲ ਮਾਰਤਾ। ਔਰ ਜਿਹੜਾ ਪੰਜਾਬ ਦਾ ਚੀਫ ਮਿਨਿਸਟਰ ਆ, ਇਨਸਟੈਡ ਆਫ ਮਤਲਬ ਉਹਨੇ ਕੋਈ ਪਹਿਲਾਂ ਤਾਂ ਕੇਸ ਹੀ ਨਹੀਂ ਰਜਿਸਟਰ ਕੀਤਾ, ਜੇ ਕੀਤਾ ਉਹਦੀ ਕੋਈ ਮਤਲਬ ਉਹਨੂੰ ਆਇਡੈਂਟੀਫਾਈ ਨਹੀਂ ਕੀਤਾ ਵੀ ਕਿਹਨੇ ਇਹ ਕਤਲ ਕੀਤਾ। ਇਹ ਵੀ ਐਕਸਪੋਜ਼ ਹੋ ਰਿਹਾ ਨਾ। ਔਰ ਕਿਸਾਨ ਇਸ ਗੱਲ ਨੂੰ ਸਮਝਦੇ, ਕਿਸਾਨ ਸੂਝਵਾਨ ਆ, ਕਿਸਾਨ ਪੜ੍ਹੇ ਲਿਖੇ ਆ, ਸਮਝਦਾਰ ਆ, ਸਾਰੀ ਦੁਨੀਆ ਦਾ ਇਤਿਹਾਸ ਦੇਖ ਰਿਹਾ। ਔਰ ਨਾਲੇ ਹੁਣ ਦੁਨੀਆ ਜਿਹੜੀ ਹੈ ਨਾ ਜੀ, ਉਹ ਗਲੋਬਲ ਵਿਲੇਜ ਬਣ ਗਿਆ। ਤੁਸੀਂ ਸੋਸ਼ਲ ਮੀਡੀਆ 'ਤੇ ਸਾਰੀ ਚੀਜ਼ ਤੁਹਾਨੂੰ ਦਿਖਦੀ ਹੈ। ਅਮਰੀਕਾ 'ਚ ਵੀ ਪ੍ਰੋਟੈਸਟ ਹੋਏ ਆ, ਸਾਰੀ ਦੁਨੀਆ 'ਚ ਪ੍ਰੋਟੈਸਟ ਹੋਇਆ, ਇੰਗਲੈਂਡ 'ਚ ਵੀ ਪ੍ਰੋਟੈਸਟ ਹੋਏ ਆ ਕਿਸਾਨਾਂ, ਤਾਂ ਉਹਨਾਂ ਨਾਲ ਇਸ ਕਿਸਮ ਦੀ ਬਰਬਰਤਾ ਤਾਂ ਨਹੀਂ ਵਰਤੀ ਗਈ। ਦੇਖੋ, ਜਿਹੜਾ ਵੀ ਕੋਈ ਬੰਦਾ ਕੋਈ ਕੰਮ ਕਰਦਾ ਪੋਲੀਟੀਕਲ ਲੈਵਲ ਦੇ ਉੱਤੇ, ਹੈੱਡ ਆਫ the state ਹੈ, ਤੂੰ ਹੈੱਡ ਆਫ the state ਹੈ, ਤੇਰਾ ਇਤਿਹਾਸ ਦੇ ਵਿੱਚ ਨਾਂ ਲਿਖਿਆ ਜਾਣਾ, ਤੈਨੇ ਇਤਿਹਾਸ ਨੂੰ ਜਵਾਬਦੇਹ ਹੋਣਾ, ਚਾਹੇ 10 ਸਾਲ ਨੂੰ ਹੋਵੇ, 20 ਸਾਲ ਨੂੰ ਹੋਵੇ, 50 ਸਾਲ ਨੂੰ ਹੋਵੇ, ਤੈਨੂੰ ਤੇਰੇ ਬਾਰੇ ਦੱਸਿਆ ਜਾਣਾ। ਇਤਿਹਾਸ ਤਾਂ ਸਿਰਫ ਫੈਕਟਸ 'ਤੇ ਗੱਲ ਕਰਦਾ, ਉਹ ਕਿਸੇ ਦੀ ਨਾ ਤਾਂ ਸਿਫਾਰਿਸ਼ 'ਤੇ ਗੱਲ ਕਰ ਸਕਦਾ, ਨਾ ਕਿਸੇ ਦੀ ਮਤਲਬ ਵੀ ਇਹ ਮੇਰਾ ਫੇਵਰੇਟ ਹੈ, ਮੇਰਾ ਐਨੀਮੀ, ਹੋ ਹੀ ਨਹੀਂ ਸਕਦੀ, ਕਿਉਂਕਿ ਫੈਕਟਸ ਜਿਹੜੇ ਫੈਕਟਸ ਆ, they speak for themselves. Fact ਲਿਆਉਣੇ ਆ ਹਿਸਟੋਰੀਅਨ ਨੇ ਕੱਢ ਕੇ, ਔਰ ਉਹਨਾਂ ਫੈਕਟਸ ਦੇ ਆਧਾਰ ਤੇ ਉੱਤੇ ਉਹਨੇ ਆਪਣੀ ਇੰਟਰਪ੍ਰੀਟੇਸ਼ਨ ਕਰਨੀ ਹੈ, ਕਿਉਂਕਿ ਕੋਈ ਇਸ ਕਿਸਮ ਦੀ ਗੱਲ ਇਤਿਹਾਸਕਾਰ ਤਾਂ ਕਰ ਨਹੀਂ ਸਕਦਾ ਜਿਹਦੀ ਕੋਈ ਬੁਨਿਆਦ ਨਾ। ਜੇ ਉਸ ਕਿਸਮ ਦੀ ਗੱਲ ਕੋਈ ਲਿਖੇਗਾ, ਉਹਦਾ ਕੋਈ ਆਧਾਰ ਨਹੀਂ ਹੋਏਗਾ, ਉਹਦੀ ਕੋਈ ਰਿਸਪੈਕਟ ਨਹੀਂ ਹੋਏਗਾ, ਉਹਨੂੰ ਕੋਈ ਅਕਾਊਂਟ ਫਾਰ ਨਹੀਂ ਕਰੇਗਾ।
ਆਖਰੀ ਸਵਾਲ ਕਰਨਾ ਚਾਹੂੰਗਾ, ਪੰਜਾਬ ਦੀ ਸਿਆਸਤ ਕੀ ਫਿਜ਼ਾ ਹੈ ਜਿਹੜੀ ਪੰਜਾਬ ਦੀ ਸਿਆਸਤ ਦੀ, ਉਹ ਕੀ ਬਦਲੀ ਹੈ? ਜੇ ਗੱਲ ਕੀਤੀ ਜਾਵੇ 1980 ਤੋਂ ਬਾਅਦ ਇੱਕ ਪੰਥਕ ਸਿਆਸਤ ਸ਼ੁਰੂ ਹੋਈ ਸੀ ਪੰਜਾਬ ਦੇ ਵਿੱਚ, ਉਸ ਤੋਂ ਬਾਅਦ ਅੱਜ ਭਾਈ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ ਦੀ ਜਿਸ ਤਰ੍ਹਾਂ ਵਿਕਟਰੀ ਹੁੰਦੀ ਹੈ, ਇੰਡੀਪੈਂਡੈਂਟ ਹੋ ਕੇ ਉਹ ਵੱਡੇ ਮਾਰਜਨ ਦੇ ਨਾਲ ਜਿੱਤੇ ਨੇ, ਵੱਡਾ ਮੈਂਡੇਟ ਮਿਲਦਾ ਹੈ, ਵੱਡਾ ਫਤਵਾ ਹੈ, ਕਿ ਲੱਗਦਾ ਹੈ ਕਿ ਪੰਜਾਬ ਮੁੜ ਤੋਂ ਪੰਥਕ ਸਿਆਸਤ ਦੇ ਵੱਲ ਵਧ ਰਿਹਾ?
ਦੇਖੋ, ਮੈਂ ਇਹਦੇ ਖਾਸ ਤੌਰ 'ਤੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਥਕ ਸਿਆਸਤ ਦੇ ਵਿੱਚ ਪੋਲੀਟੀਕਲ ਜਿਹੜੀ ਲੀਡਰਸ਼ਿਪ ਦਾ ਬਹੁਤ ਬੜਾ ਵੈਕਿਊਮ ਸੀ। ਉਹਨਾਂ ਦਾ ਕੋਈ ਰਹਿਨੁਮਾ ਨਹੀਂ ਸੀ, ਕੋਈ ਉਹਨਾਂ ਦਾ ਪ੍ਰੋਪਰ ਸੈਂਸ ਦੇ ਵਿੱਚ ਲੀਡਰ ਨਹੀਂ ਸੀ ਜਿਹੜਾ ਉਹਨਾਂ ਨੂੰ ਪ੍ਰੋਟੈਕਟ ਕਰ ਸਕੇ, ਉਹਨਾਂ ਦੀ ਗੱਲ ਕਹਿ ਸਕੇ ਅਤੇ ਅੱਗੇ ਪਹੁੰਚਾ ਸਕੇ।
ਜੋ ਕੁਝ ਹੋਇਆ ਉਹ ਇੱਕ ਉਸ ਮਾਨਸਿਕਤਾ ਦੇ ਚੋਂ ਨਿਕਲੀ ਹੋਈ ਗੱਲ ਹੈ ਕਿ ਲੋਕਾਂ ਨੇ ਰੀਅਲਾਈਜ਼ ਕਰ ਲਿਆ ਵੀ ਇਹ ਹੈ ਸਾਡੇ, ਔਰ ਇਹਨਾਂ ਲੋਕਾਂ ਨੇ ਸਫਰ ਕੀਤਾ। ਹੁਣ ਦੇਖੋ ਨਾ, ਅੱਜ ਦੀ ਜਿਹੜੀ ਸਟੇਟ ਦੇਖੋ ਵੀ ਜਿਹੜਾ ਅੰਮ੍ਰਿਤਪਾਲ ਸਿੰਘ ਆ, ਉਹਦੇ ਕੋਲ ਕਿੰਨੀ ਪ੍ਰਾਪਰਟੀ ਹੈ? 1000 ਰੁਪਈਆ ਸਿਰਫ ਉਹਦੇ ਕੋਲ ਆ। ਜਿਹੜਾ ਦੂਜਾ ਸਰਬਜੀਤ ਸਿੰਘ ਆ ਵਿਚਾਰਾ, ਉਹਦੇ ਕੋਲ ਉਹ ਕਹਿੰਦਾ ਮੈਂ ਇੱਕ ਦਿਨ ਦਾ ਹੀ ਪੈਟਰੋਲ ਸੀ ਮੇਰੇ ਕੋਲ। ਇਹ ਲੋਕਾਂ ਦਾ ਵਾਰ ਆ, ਲੋਕਾਂ ਦੀ ਜਿੱਤ ਹੈ। ਐਵੇਂ ਉਹਨਾਂ ਨੂੰ ਕਹਿ ਦੇਣਾ ਰੈਡੀਕਲ ਆ ਜੀ, ਇਹ ਫਲਾਣੇ ਫਰਿੰਜ ਐਲੀਮੈਂਟ ਆ, this and that. ਇਹ ਸਾਰੇ ਸ਼ਹਿਰੀ ਜਿਹੜੇ ਇਹ ਥੋੜ੍ਹੇ ਬਹੁਤੇ ਪੜ੍ਹੇ ਲਿਖੇ ਲੋਕ ਆ, ਉਹ ਇਸ ਕਿਸਮ ਦੀਆਂ ਬੇਹੁਰਕਤਾ, ਮਤਲਬ ਕਿਸਮ ਦੀਆਂ ਸਟੇਟਮੈਂਟਾਂ ਦਿੰਦੇ ਆ। ਔਰ ਇਹ ਮੈਂ ਸਮਝਦਾ ਕਿਸੇ ਕੌਮ ਦੇ ਇਸ ਲੈਵਲ ਦੇ ਇਮਾਨਦਾਰ ਸੱਚੇ ਸੁੱਚੇ ਲੀਡਰ ਹੋਣ ਔਰ ਉਸ ਰਹਿਨਮਾਈ ਕਰਨ। ਔਰ ਇਸ ਦੇ ਵਿੱਚ ਦੇਖੋ, ਇਸ ਫਿਨੋਮੀਨੇ ਦੇ ਵਿੱਚ ਕੀ ਹੋਇਆ, ਸਿਮਰਨਜੀਤ ਮਾਨ ਵੀ ਟੋਟਲੀ ਐਕਸਪੋਜ਼ ਹੋ ਗਿਆ। ਕਿਉਂ? ਤੁਹਾਨੂੰ ਪਤਾ ਹੀ ਹੈ ਕਿਉਂ ਐਕਸਪੋਜ਼ ਹੋ ਗਿਆ। ਕਿਉਂ ਨਹੀਂ? ਕਿਉਂਕਿ ਉਹਨੇ ਆਪਣਾ ਨੁਮਾਇੰਦਾ ਫਰੀਦਕੋਟ ਦੇ ਵਿੱਚ ਸਰਬਜੀਤ ਸਿੰਘ ਦੇ ਖਿਲਾਫ ਖੜ੍ਹਾ ਕਰਤਾ ਔਰ ਸਰਬਜੀਤ ਨੂੰ ਉਹ ਚਾਹੁੰਦਾ ਸੀ ਵੀ ਉਹ ਹਾਰ ਜਾਵੇ। ਤੋ ਅੱਜ ਕੀ ਹੋਇਆ, ਦੇਖੋ ਕੁਦਰਤ ਦੀ ਵੀ ਇੱਕ ਖੇਡ ਆ, ਪਰਮਾਤਮਾ ਦਾ ਕੋਈ ਫਿਨੋਮੀਨਾ ਹੁੰਦਾ ਜਿਸ ਨੂੰ ਤੁਸੀਂ ਰੀਅਲਾਈਜ਼ ਤਾਂ ਕਰਦੇ ਹੋ ਪਰ ਉਸ ਨੂੰ ਤੁਸੀਂ ਦੇਖ ਨਹੀਂ ਸਕਦੇ, ਪਰ ਉਹਦੇ ਰਿਜ਼ਲਟ ਤੁਹਾਨੂੰ ਜ਼ਰੂਰ ਮਿਲਦੇ ਆ। ਤੋ ਇਹ ਫਿਨੋਮੀਨਾ, ਇੱਕ ਗਰੀਬ ਬੱਚਾ ਵਿਚਾਰਾ, ਦੇਖੋ ਬੇਅੰਤ ਸਿੰਘ ਕੁਛ ਵੀ ਹੋ ਸਕਦਾ, ਪਰ ਇਹ ਤਾਂ ਬੱਚਾ ਵਿਚਾਰਾ ਨਿਰਦੋਸ਼ ਬੱਚਾ, ਗਰੀਬੀ ਦੇ ਵਿੱਚ, ਦੁੱਖ ਵਿੱਚ, ਦੁਖਾਂਤ ਵਿੱਚ ਪਲਿਆ। ਕਿੰਨਾ ਕ੍ਰਾਈਸਿਸ ਤੁਸੀਂ ਇਮੈਜਿਨ ਕਰੋ, ਕਿੰਨਾ ਕ੍ਰਾਈਸਿਸ ਇਸ ਬੱਚੇ ਨੇ ਦੇਖਿਆ ਹੋਣਾ। ਮਤਲਬ ਤੁਹਾਡੇ ਮਨ ਦੇ ਵਿੱਚ ਇੱਕ ਅੱਥਰੂ ਆ, ਕੋਈ ਪ੍ਰਾਪਰਟੀ ਨਹੀਂ, ਕੋਈ ਹੈਰੀਟੇਜ ਨਹੀਂ, ਕਿੱਡੀ ਵੱਡੀ ਪੋਜੀਸ਼ਨ ਤੋਂ ਕਿੱਥੇ ਆ ਕੇ ਰੁਲ ਗਿਆ ਔਰ ਉਸ ਨੂੰ ਕਿਸੇ ਨੇ ਓਨ ਨਹੀਂ ਕੀਤਾ। ਅੱਜ ਮਤਲਬ ਜਿਹੜੀ ਉਸਨੇ ਕਹੀ ਆ ਦੋ ਤਿੰਨ ਸਟੇਟਮੈਂਟ ਕਿ ਮੈਨੂੰ ਮਤਲਬ ਐਕਸਪਲੋਇਟ ਕੀਤਾ ਗਿਆ, ਦੋ ਜਗ੍ਹਾ ਤੋਂ ਇਲੈਕਸ਼ਨ ਪਹਿਲਾਂ ਲੜਿਆ, ਦੋਨੇ ਜਗ੍ਹਾ ਤੋਂ ਹਰਾਇਆ ਗਿਆ ਉਹਨੂੰ, ਕਿਉਂਕਿ ਸਿਮਰਨਜੀਤ ਮਾਨ ਦੇ ਮਨ ਦੇ ਵਿੱਚ ਇਹ ਸੀ ਵੀ ਮੈਂ ਇਨਸਿਕਿਉਰ ਹੋਊਂਗਾ ਜੇ ਇਹ ਬਣੂਗਾ। ਉਹ ਪਰਮਾਤਮਾ ਦੀ ਖੇਡ ਆ, ਲੋਕਾਂ ਦੀ ਮਤਲਬ ਜੋ ਵੀ ਉਹਨਾਂ ਦੇ ਮਨਾਂ ਦੇ ਵਿੱਚ ਕੁਦਰਤ ਨੇ ਪਾਈ ਗੱਲ ਤੇ ਉਹਦੀ ਸਪੋਰਟ ਕੀਤੀ, ਅੱਜ ਉਹ ਹਾਰ ਗਿਆ। ਜਿਹੜੇ ਬੰਦੇ ਨੇ ਇਸ ਕਿਸਮ ਦੀ ਮਤਲਬ ਚਲਾਕੀ ਆਪਣੀ ਜਾਨ 'ਚ ਹੁਸ਼ਿਆਰੀ ਕਰਨ ਦੀ ਕੋਸ਼ਿਸ਼ ਕੀਤੀ, ਉਹ ਭੁੰਜੇ ਹੋ ਗਿਆ ਤੇ ਉਹ ਅੱਜ ਵਿਚਾਰਾ ਜਿੱਤ ਗਿਆ। ਔਰ ਉਸ ਬੰਦੇ ਕੋਲ ਇੱਕ ਪੈਸਾ ਨਹੀਂ। ਉਹ ਬੰਦਾ ਵਿਚਾਰਾ ਕਹਿੰਦਾ ਮੈਂ ਇੱਕ ਦਿਨ ਦਾ ਮੇਰੇ ਕੋਲ ਪੈਟਰੋਲ ਸੀ, ਦੂਜੇ ਦਿਨ ਦਾ ਮੇਰੇ ਕੋਲ ਪੈਟਰੋਲ ਨਹੀਂ ਸੀ। ਇਹ ਕੁਦਰਤ ਦੀ ਖੇਡ ਆ।
ਗੱਲ ਪੰਜਾਬ ਦੀ ਕੀਤੀ ਜਾਵੇ, ਚੰਡੀਗੜ੍ਹ ਨੂੰ ਲੈ ਕੇ ਇੱਕ ਨਾਅਰਾ ਲੱਗਦਾ ਹੁੰਦਾ ਸੀ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ।
ਹਾਂਜੀ
ਕਿਤੇ ਨਾ ਕਿਤੇ ਸਿਆਸਤ ਇੰਨੀ ਕੁ ਧੁੰਦਲੀ ਹੋਈ ਕਿ ਉਹ ਅੰਨ੍ਹਾ ਹੀ ਹੋ ਗਿਆ, ਇਹ ਲੁਪਤ ਹੀ ਹੋ ਗਿਆ।
ਹਾਂ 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 ਡੈਫੀਨਿਟਲੀ ਪੰਜਾਬ ਦੇ
ਮਹਿਸੂਸ ਕਰਦੇ ਹੋ ਕਿ ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਕੁਝ ਚੇਂਜ ਹੋਇਆ ਕਿ ਇਹ ਨਾਅਰਾ ਦੁਬਾਰਾ ਸੁਰਖੀਆਂ 'ਚ ਆਏਗਾ?
ਇਸ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਪੰਜਾਬ ਦੇ ਜਿਹੜੇ ਮੁੱਦੇ ਉਠਾਏ ਨਹੀਂ ਗਏ, ਕਿਉਂਕਿ ਕਿਹਨੇ ਉਠਾਉਣੇ ਸੀ?
ਆਮ ਪਾਰਟੀ ਮੈਜੋਰਟੀ ਪਾਰਟੀ ਸੀ, ਤੁਹਾਡੇ ਕੋਲ 92 ਸੀਟਾਂ ਹੈਗੀਆਂ, ਤੁਹਾਡਾ ਚੀਫ ਮਿਨਿਸਟਰ, ਤੁਹਾਨੇ ਪੰਜਾਬ ਦੇ ਇਸ਼ੂ ਲੈਣੇ ਸੀ, ਪਾਣੀਆਂ ਦੇ ਇਸ਼ੂ ਲੈਣੇ ਸੀ, ਡਰੱਗ ਦਾ ਬਹੁਤ ਭਾਰੀ ਇਸ਼ੂ, ਰੇਤੇ ਦੀ ਗੱਲ ਲੈਣੀ ਸੀ, ਤੁਸੀਂ ਲੋਕਾਂ ਦੀ ਇਕਨੋਮੀ ਦੀ ਜੌਬਸ ਦੀ ਗੱਲ ਲੈਣੀ। ਉਸ ਗੱਲ ਲਈ ਜਿਹੜਾ ਖੈਰਾ ਸੀ ਉਹ ਬੜੀ ਸੂਝਵਾਨ ਗੱਲ ਕਰਦਾ ਸੀ ਵੀ ਜੌਬ ਸਿਰਫ ਪ੍ਰਾਇਓਰਟੀ ਦੇ ਉੱਤੇ, ਜੇ ਪੰਜਾਬ 'ਚ ਅਨਇੰਪਲੋਇਮੈਂਟ ਹੈ, ਤੁਸੀਂ ਦੂਸਰਿਆਂ ਨੂੰ ਇੰਪਲੋਇਮੈਂਟ ਕਿਉਂ ਦਿੰਦੇ ਹੋ ਬਾਈ? ਉਹਨਾਂ ਦਾ ਕੀ ਹੱਕ ਆ?
ਸੋ ਢਿੱਲੋਂ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਮਿਹਰਬਾਨੀ, thank you very much.
ਜੀ, ਸੋ ਇਹ ਸਨ ਗੁਰਦਰਸ਼ਨ ਸਿੰਘ ਢਿੱਲੋਂ, ਜੋ ਇੱਕ ਪੰਜਾਬ ਦੇ ਚਿੰਤਕ ਨੇ ਤੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜਾ ਕਿਸਾਨੀ ਅੰਦੋਲਨ ਹੈ, ਇਸ ਸਿਆਸਤ ਦੇ ਵਿੱਚ ਖਾਸ ਕਰਕੇ 2024 ਦੀਆਂ ਚੋਣਾਂ ਦੇ ਵਿੱਚ ਅਹਿਮ ਰੋਲ ਨਿਭਾ ਕੇ ਗਿਆ ਹੈ। ਤੇ ਉਹਨਾਂ ਦੇ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਜਿਸ ਤਰ੍ਹਾਂ ਚੰਡੀਗੜ੍ਹ ਨੂੰ ਲੈ ਕੇ ਇੱਕ ਨਾਅਰਾ ਲੱਗਦਾ ਹੁੰਦਾ ਸੀ ਕਿ ਖਿੜਿਆ ਫੁੱਲ ਗੁਲਾਬ ਦਾ ਚੰਡੀਗੜ੍ਹ ਪੰਜਾਬ ਦਾ, ਉਹ ਮੁੜ ਤੋਂ ਸੁਰਜੀਤ ਜ਼ਰੂਰ ਹੋਏਗਾ। ਤੇ ਵੱਡਾ ਜਿਹੜਾ ਦਾਅਵਾ ਠੋਕਿਆ ਗਿਆ ਹੈ ਕਿ ਪੰਥਕ ਸਿਆਸਤ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਲੀਡਰ ਕੌਮ ਦੇ ਉਹੀ ਹੁੰਦੇ ਨੇ ਜੋ ਮਾਇਆ ਤੋਂ, ਜੋ ਪੈਸੇ ਤੋਂ ਦੂਰ ਹੋ ਕੇ ਕੌਮ ਦੀ ਦ੍ਰਿਸ਼ਟੀ ਨੂੰ, ਕੌਮ ਦੀ ਸੋਚ ਨੂੰ ਲੈ ਕੇ ਅੱਗੇ ਵਧਦੇ ਨੇ।